ਬਹੁਤ ਸਾਰੇ ਹੰਗਾਮੇ ਤੋਂ ਬਾਅਦ ਪੰਜਾਬ ਪੁਲਿਸ ਨੇ ਰਾਜ ਸਭਾ ਉਪ ਚੋਣ 'ਚ ਕਥਿਤ ਫਰਜ਼ੀਵਾੜੇ ਦੇ ਆਰੋਪੀ navneet chaturvedi ਨੂੰ ਬੀਤੀ ਰਾਤ ਗ੍ਰਿਫਤਾਰ ਕਰ ਲਿਆ। ਰੋਪੜ ਪੁਲਿਸ ਉਹਨਾਂ ਨੂੰ ਚੰਡੀਗੜ੍ਹ ਦੇ ਸੈਕਟਰ 3 ਪੁਲਿਸ ਸਟੇਸ਼ਨ ਤੋਂ ਲੈ ਆਈ ਹੈ। navneet chaturvedi ਨੂੰ ਅੱਜ ਰੋਪੜ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਜਿੱਥੇ ਪੁਲਿਸ navneet chaturvedi ਦਾ ਰਿਮਾਂਡ ਲੈ ਸਕਦੀ ਹੈ। ਇਸ ਦੌਰਾਨ navneet chaturvedi ਤੋਂ ਪੰਜਾਬ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ। ਪੰਜਾਬ ਪੁਲਿਸ ਦੱਸਦੀ ਹੈ ਕਿ ਮੰਗਲਵਾਰ ਤੋਂ ਹੀ navneet chaturvedi ਨੂੰ ਗ੍ਰਿਫਤਾਰ ਕਰਨ ਦੇ ਲਈ ਚੰਡੀਗੜ੍ਹ ਦੇ ਸੈਕਟਰ 3 ਪੁਲਿਸ ਸਟੇਸ਼ਨ ਦੇ ਬਾਹਰ ਡੇਰਾ ਲਾ ਕੇ ਬੈਠੀ ਹੋਈ ਸੀ। ਦਰਅਸਲ ਰੋਪੜ ਅਦਾਲਤ ਵੱਲੋਂ ਨਵਨੀਤ ਲਈ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਸੀ। ਨਾਲ ਹੀ ਚੰਡੀਗੜ੍ਹ ਦੇ ਐਸਐਸਪੀ ਨੂੰ ਸਹਿਯੋਗ ਕਰਨ ਦੇ ਨਿਰਦੇਸ਼ ਦਿੱਤੇ ਸਨ ਤੇ ਅਦਾਲਤ ਨੇ ਵਾਰੰਟ ਦੀ ਪਾਲਣਾ ਕਰਨ ਲਈ ਕਿਹਾ ਸੀ। ਇਸ ਦੇ ਨਾਲ ਹੀ ਅਦਾਲਤ ਨੇ ਚੰਡੀਗੜ੍ਹ ਸੈਕਟਰ 3 ਥਾਣੇ ਦੇ ਐਸਐਚਓ ਨਰਿੰਦਰ ਪਟਿਆਲ ਤੋਂ ਵੀ 4 ਦਿਨਾਂ ਦੇ ਅੰਦਰ ਜਵਾਬ ਮੰਗਿਆ, ਉਹਨਾਂ ਨੂੰ ਕਿਸ ਆਰੋਪ 'ਚ ਯਾਨੀ ਕਿ ਨਵਨੀਤ ਨੂੰ ਕਿਸ ਆਰੋਪ ਤਹਿਤ ਹਿਰਾਸਤ 'ਚ ਰੱਖਿਆ ਗਿਆ। ਉਧਰ ਨਵਨੀਤ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਸੀ। ਅਦਾਲਤ ਨੇ ਸਰਕਾਰ ਨੂੰ 4 ਨਵੰਬਰ ਤੱਕ ਇਹ ਜਵਾਬ ਦਾਇਰ ਕਰਨ ਦੇ ਨਿਰਦੇਸ਼ ਦਿੱਤੇ ਨੇ। navneet chaturvedi ਨੇ ਕਿਹਾ ਕਿ ਉਹਨਾਂ ਖਿਲਾਫ ਕਈ ਮਾਮਲੇ ਦਰਜ ਕੀਤੇ ਗਏ ਨੇ, ਪਰ ਉਹਨਾਂ ਨੂੰ ਅਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਕਿੰਨੇ ਮਾਮਲੇ ਦਰਜ ਹੋਏ ਨੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਮਾਮਲਿਆਂ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਮੁਹੱਈਆ ਕਰਵਾਈ ਜਾਵੇ। chaturvedi ਨੇ ਇਹ ਵੀ ਆਰੋਪ ਲਗਾਇਆ ਹੈ ਕਿ ਉਹਨਾਂ ਨੇ ਜੋ ਨਾਮਜ਼ਦਗੀ ਫਾਰਮ ਚੋਣ ਕਮਿਸ਼ਨ ਦੇ ਰਿਟਰਨਿੰਗ ਅਫਸਰ ਨੂੰ ਜਮ੍ਹਾਂ ਕਰਵਾਏ ਸਨ, ਉਹ ਪਹਿਲਾਂ ਹੀ ਲੀਕ ਕਰ ਦਿੱਤੇ ਗਏ। ਇਸ ਕਾਰਨ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਪਿੱਛੇ ਹਟਣ ਲਈ ਮਜਬੂਰ ਕੀਤਾ ਗਿਆ। ਇਸ ਲਈ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਜ਼ਰੂਰੀ ਹੈ।
ਤੋਂ ਬਾਅਦ ਗਈ ਸੀ, ਪਰਸੋਂ ਰਾਤ ਨੂੰ FIR ਹੋਈ ਹੈ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਨੇ ਇਹਨਾਂ ਨੂੰ ਸੇਵ ਕਰਕੇ ਇੱਥੇ ਲੈ ਕੇ ਆਏ ਸੀਗੇ, ਉਸ ਤੋਂ ਬਾਅਦ ਅੱਜ ਕੋਰਟ ਦੇ ਵਿੱਚ, ਰੋਪੜ ਕੋਰਟ ਦੇ ਵਿੱਚ CJM ਸਾਹਿਬ ਕੋਲ ਇੱਕ ਐਪਲੀਕੇਸ਼ਨ ਲਗਾਈ ਗਈ ਸੀ ਕਿ ਜਿਹੜੇ ਉਹਨਾਂ ਦੇ ਅਰੈਸਟ ਵਾਰੰਟ ਸੀ, ਉਹਨਾਂ ਨੂੰ ਐਗਜ਼ੀਕਿਊਟ ਨਹੀਂ ਕੀਤਾ ਗਿਆ, ਜਿਹੜੀ ਕਿ ਇਹਨਾਂ ਦੀ ਡਿਊਟੀ ਸੀਗੀ। ਸੈਕਸ਼ਨ 81 BNSS ਹੈ, ਉਹਦੇ ਅੰਡਰ ਡਿਊਟੀ ਸੀ ਕਿ ਜੇ ਦੂਸਰੀ ਲੋਕਲ ਜੁਰਿਸਡਿਕਸ਼ਨ ਤੋਂ ਬਾਹਰ ਜੇ ਕੋਈ ਵਾਰੰਟ ਆਉਂਦੇ ਨੇ ਤਾਂ ਉਹ ਜਿਹੜੀ ਦੂਸਰੀ ਪੁਲਿਸ ਆ, ਉਹਨਾਂ ਨੂੰ ਹੈਲਪ ਕਰਨੀ ਪੈਂਦੀ ਹੈ, ਤੇ ਉਹਨਾਂ ਨੇ ਆਪਣੀ ਆਰਡਰ ਜਿਹੜੀ ਉਸ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ। ਇਸ ਕਰਕੇ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਤੇ ਉਹਦੇ ਵਿੱਚ ਕੋਰਟ ਨੇ, CJM court ਨੇ ਕਾਫੀ ਸਖਤ ਆਰਡਰ ਪਾਸ ਕੀਤੇ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਤਾਂ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ ਕਿ ਜਿਹੜੀ ਚੰਡੀਗੜ੍ਹ ਪੁਲਿਸ ਨੂੰ, SHO ਨੂੰ, SSP ਨੂੰ ਕਿ ਇੱਕ ਤਾਂ ਜਿਹੜੇ ਉਹਨਾਂ ਦੇ ਅਰੈਸਟ ਵਾਰੰਟ ਸੀਗੇ, ਉਹਨੂੰ ਐਗਜ਼ੀਕਿਊਟ ਕਰਵਾਇਆ ਜਾਵੇ। ਉਹਦੇ ਨਾਲ ਹੀ ਚੰਡੀਗੜ੍ਹ ਪੁਲਿਸ ਜਿਹੜੇ ਆਪਣੇ SHO ਨੇ ਸੈਕਟਰ 3 ਦੇ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਆਪਣੀ, ਇਹਨਾਂ ਨੂੰ ਕਿਹਾ ਕਿ ਐਕਸਪਲੇਨੇਸ਼ਨ ਆਪਣੀ ਫਾਈਲ ਕਰਨ। ਵਿਦਇਨ 4 ਡੇਜ਼ ਉਹਨਾਂ ਨੂੰ ਐਕਸਪਲੇਨੇਸ਼ਨ ਫਾਈਲ ਕਰਨ ਲਈ ਕਿਹਾ ਗਿਆ ਹੈ ਤੇ ਨਾਲ ਹੀ SSP ਨੂੰ ਵੀ ਆਰਡਰ ਹੋਏ ਨੇ ਤੇ ਇਹਦੀ ਕਾਪੀ DGP ਤੇ IG ਜਿਹੜੇ ਚੰਡੀਗੜ੍ਹ, ਉਹਨਾਂ ਨੂੰ ਕਿਹਾ ਗਿਆ। ਤੇ ਕਾਫੀ ਸਖਤ ਟਿੱਪਣੀਆਂ ਜਿਹੜੀਆਂ ਨੇ ਕੋਰਟ ਵੱਲੋਂ ਕੀਤੀਆਂ ਗਈਆਂ ਸੀ ਕਿ ਇੱਕ ਮੇਰਾ ਜਿਹੜਾ ਆਰਡਰ ਹੈ, ਉਹਦੀ ਨੋਨ ਕੰਪਲਾਈਂਸ ਕੀਤੀ ਗਈ ਹੈ ਤੇ ਨਾਲ ਹੀ ਇਹ ਵੀ ਲਿਖਿਆ ਗਿਆ ਆਰਡਰ ਦੇ ਵਿੱਚ ਕਿ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜੀ ਹੈ ਚੰਡੀਗੜ੍ਹ ਪੁਲਿਸ ਨੇ ਇੱਥੇ ਉਹਨਾਂ ਨੂੰ ਬਿਠਾਇਆ ਹੋਇਆ ਸੀਗਾ ਤੇ ਜਿਹੜੀ ਕਸਟਡੀ, ਡਿਸਪਾਈਟ ਇਹ ਜਾਣਦੇ ਹੋਏ ਕਿ ਅਰੈਸਟ ਵਾਰੰਟ ਨੇ, ਤੇ ਉਹਨਾਂ ਨੂੰ ਐਗਜ਼ੀਕਿਊਟ ਨਹੀਂ ਕਰਵਾਇਆ, ਉਹਦੇ ਉੱਤੇ ਜਵਾਬ ਮੰਗਿਆ ਗਿਆ।
ਤੇ ਸਰ, ਹੁਣ ਰੋਪੜ ਲੈ ਕੇ ਗਏ ਹੋ ਜੀ, ਰੋਪੜ ਦੇ ਮਾਮਲੇ ਦੇ ਵਿੱਚ ਹੀ?
ਬਿਲਕੁਲ ਫੈਰੀ ਜੀ, ਫੈਰੀ ਜੀ, ਹਾਈ ਕੋਰਟ ਪੁੱਛਿਆ ਗਿਆ ਸੀ ਕਿ ਕਿੰਨੀ
ਹੁਣ ਰੋਪੜ ਲੈ ਕੇ ਗਏ। ਦੇਖੋ, ਉਸ ਚੀਜ਼ ਦੇ ਉੱਤੇ ਹਜੇ ਹਾਈ ਕੋਰਟ ਦੇ ਵਿੱਚ ਜਿਹੜਾ ਨੋਟਿਸ ਹੋਇਆ ਹੈ, ਜਿਹੜੀ ਉਹਨਾਂ ਨੇ ਵੀ ਪਟੀਸ਼ਨ ਫਾਈਲ ਕੀਤੀ ਸੀ ਤੇ ਉਹਦੇ ਵਿੱਚ ਨੋਟਿਸ ਹੋਇਆ ਤੇ 4/11 ਨੂੰ ਉਹਦੇ ਵਿੱਚ ਜਵਾਬ ਦਿੱਤਾ ਜਾਏਗਾ। ਜਿਹੜੀ ਅੱਜ ਜਿਹੜੇ ਆਰਡਰਸ ਨੇ, ਪਹਿਲਾਂ ਅਰੈਸਟ ਵਾਰੰਟ ਜਿਹੜੇ ਕੱਲ ਇਸ਼ੂ ਹੋਏ ਸੀਗੇ, ਰੋਪੜ ਕੋਰਟ ਤੋਂ ਅਰੈਸਟ ਵਾਰੰਟ ਇਸ਼ੂ ਹੋਏ ਸੀ, ਉਹਨਾਂ ਨੂੰ ਐਗਜ਼ੀਕਿਊਟ ਕਰਨ ਦੇ ਲਈ ਜਦੋਂ ਰੋਪੜ ਪੁਲਿਸ ਇੱਥੇ ਆਈ ਸੀ ਤਾਂ ਚੰਡੀਗੜ੍ਹ ਪੁਲਿਸ ਨੇ ਕੋਆਪਰੇਟ ਨਹੀਂ ਕੀਤਾ ਤੇ ਇਨਫੈਕਟ ਜਿਹੜੀ ਸੀ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਬਿਠਾ ਕੇ ਰੱਖਿਆ। ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਦੋਂ ਐਪਲੀਕੇਸ਼ਨ ਦੁਬਾਰਾ ਫਾਈਲ ਕੀਤੀ ਗਈ ਸੀ ਰੋਪੜ ਦੇ ਵਿੱਚ, ਤਾਂ ਕੋਰਟ ਨੇ ਸਖਤ ਜਿਹੜੇ ਨੇ ਆਰਡਰ ਪਾਸ ਕੀਤੇ ਨੇ ਤੇ ਐਕਸਪਲੇਨੇਸ਼ਨ ਵੀ ਕਾਲ ਕੀਤੀ ਗਈ ਹੈ SHO ਜਿਹੜੇ ਨੇ ਚੰਡੀਗੜ੍ਹ ਦੇ ਤੇ SSP ਤੋਂ ਕਿ ਕਿਉਂ ਉਹਨਾਂ ਦੇ ਜਿਹੜੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ ਗਈ ਸੀ ਤੇ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜਾ ਬੰਦੇ ਨੂੰ ਅਰੈਸਟ ਵਾਰੰਟ ਇਸ਼ੂ ਹੋਏ ਨੇ, ਤੁਸੀਂ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਇੰਨੇ ਟਾਈਮ ਤੋਂ ਬਿਠਾ ਕੇ ਰੱਖਿਆ।